ਅਸੀਂ ਜਦੋਂ ਹੁਣ ਪਿੰਡਾਂ 'ਚ ਜਾਂਦੇ ਹਾਂ, ਹੋਰ ਕਰਦੇ ਹਾਂ, ਕਹਿੰਦੇ ਤੁਹਾਨੂੰ ਹੋਇਆ ਕੀ ਹੈ, ਤੇ ਨੇਰ ਨੂੰ ਤਾਂ ਤੁਸੀਂ ਉਮਰ ਕੈਦ ਚੋਂ ਬਾਹਰ ਕਢਾ ਲਿਆ, ਤੁਹਾਡੇ ਬੰਦੇ ਅੰਦਰ ਬੈਠੇ ਆ, ਜਵਾਬ ਤਾਂ ਸਾਡੇ ਕੋਲ ਕੋਈ ਨਹੀਂ ਹੈਗਾ।
ਹੂੰ ਹੂੰ
ਅਸੀਂ ਉਹਦੇ 'ਚ ਬਕਾਇਦਾ ਫੈਸਲਾ ਕਰਕੇ ਸੂਬਾ ਕਮੇਟੀ 'ਚੋਂ ਇਹ ਫੈਸਲਾ ਕਰ ਲਿਆ ਵੀ ਇਹਨੂੰ ਨਿਬੇੜਨਾ ਹੈ।
ਹੂੰ
ਅਸੀਂ ਉਸ ਇਰਾਦੇ ਨਾਲ ਇਸ ਸੈਕਟਰੀਏਟ ਦਾ ਘਿਰਾਓ ਕਰਨ ਆ ਰਹੇ ਹਾਂ, ਨਾ ਕਿ ਧਰਨਾ।
ਘਿਰਾਓ ਦੇ ਵਿੱਚ ਕੀ ਹੋਵੇਗਾ? ਘਿਰਾਓ ਕਿਸ ਤਰੀਕੇ ਦਾ ਹੋਵੇਗਾ?
ਘਿਰਾਓ ਇਹ ਸਾਰਾ ਸੈਕਟਰੀਏਟ ਬੰਦ ਹੋਊਗਾ ਸਰ ਚਾਰ ਸਵੇਰੇ।
ਕੰਮ ਬੰਦ ਕਰ ਦੋਗੇ ਸਾਰਾ?
ਕੰਮ ਨਹੀਂ ਅਸੀਂ ਬੰਦ ਕਰਦੇ, ਲੋਕਾਂ ਨਾਲ ਸਾਡਾ ਕੋਈ ਰੌਲਾ ਨਹੀਂ।
ਪਰ ਇਹਨਾਂ ਨੇ ਨਿਕਲਣਾ ਬੰਦ ਕਰ। ਠੀਕ ਹੈ।
ਅਸੀਂ ਅਧਿਕਾਰੀਆਂ ਨੂੰ ਜਿਹੜੇ ਅੰਦਰ ਆ ਗਏ ਉਹਨਾਂ ਨੂੰ ਬਾਹਰ ਨਹੀਂ ਨਿਕਲਣ ਦਿੰਦੇ, ਤੇ ਜੇ ਇਹ ਐਂ ਕਰਨ ਵੀ ਹਾਂ ਇਹਦਾ ਸਿਆਪਾ ਪੈਂਦਾ, ਇਹ ਬਾਹਰ ਨਿਕਲ ਜਾਣਾ ਪਰ ਸਾਡੇ ਆਉਣ ਤੋਂ ਪਹਿਲਾਂ, ਫਿਰ ਅਗਲੇ ਦਿਨ ਅਸੀਂ ਅੰਦਰ ਨਹੀਂ ਵੜਨ ਦਿੰਦੇ।
ਹਾਂ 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 ਹਾਂ। ਤੇ ਜੇ ਇਹ ਹੋਇਆ ਵੀ ਦੋ ਬੰਦੇ ਤੁਹਾਡੇ ਪਹਿਲਾਂ ਜੇਲ੍ਹ 'ਚ ਆ ਤੇ ਚੱਕ ਕੇ ਤੁਹਾਨੂੰ ਆਗੂਆਂ ਨੂੰ ਸਾਰਿਆਂ ਨੂੰ ਜੇਲ੍ਹ 'ਚ ਵਾੜਤਾ ਫਿਰ?
ਫਿਰ ਕੀ ਫਰਕ ਪੈਂਦਾ?
ਹਾਂ।
ਅਸੀਂ ਤਾਂ ਨਹੀਂ, ਫਿਰ ਸਾਡੀ ਸਾਰੀ ਜਨਤਾ ਨੂੰ ਅੰਦਰ ਵਾੜ ਦੇਣਗੇ। ਇਹਨਾਂ ਨੂੰ ਸੌਦਾ ਸਸਤਾ ਨਹੀਂ ਪੈਂਦਾ, ਸਾਨੂੰ ਸਸਤਾ ਪਊ, ਜਿਹੜੇ ਮਰਜ਼ੀ ਰਾਹ ਪੈ ਜਾਣ।
ਕੀ ਕੀਤਾ ਜਿਹੜਾ ਦੋ ਕਿਸਾਨਾਂ ਤੇ ਐਡੀ ਐਡੀ ਧਾਰਾ 307 ਹੋ ਗਿਆ, 302 ਰਹਿ ਜਾਂਦੀ ਹੈ, ਸਭ ਤੋਂ ਵੱਡੀਆਂ ਧਾਰਾਵਾਂ ਦੇ ਵਿੱਚ ਧਾਰਾ ਲੱਗੀ ਹੈ, ਤੇ ਜਿਸ ਕਰਕੇ ਉਹਦੀ ਜ਼ਮਾਨਤ ਜਾਂ ਇਹ ਚੀਜ਼ਾਂ ਤੇ ਵੀ ਰੋਕ ਲੱਗ ਰਹੀ ਹੈ।
ਵੇਖੋ, ਜਦੋਂ ਕਿਸੇ ਬੰਦਿਆਂ ਦੀ ਕਿਸੇ ਜਥੇਬੰਦੀ ਦੀ ਕੋਈ ਕਿੜ ਕੱਢਣੀ ਹੁੰਦੀ ਹੈ, ਇਹ ਕਿੜ ਕੱਢਣ ਲੱਗੀ ਹੋਈ ਹੈ ਸਰਕਾਰ।
ਹਾਂ।
ਇਹ ਕਹਿੰਦੇ ਕਾਂ ਮਾਰ ਕੇ ਟੰਗਦੇ ਆ ਅਸੀਂ ਤੁਹਾਡੇ ਬਲਦੇਵ ਤੇ ਸਗਨੀ ਨੂੰ ਨਾ ਅੰਦਰ ਰੱਖ ਕੇ ਆਹ ਸਬਕ ਸਿਖਾਉਣਾ ਹੈ।
ਹੂੰ ਹੂੰ
ਉਹ ਇਹ ਭੁਲੇਖੇ 'ਚ ਹੈ। ਸਰਕਾਰਾਂ ਇਹ ਗੱਲ ਭੁੱਲ ਜਾਂਦੀਆਂ ਵੀ ਲੋਕ ਵੱਡੇ ਹੁੰਦੇ ਆ, ਲੋਕਾਂ ਦੇ ਹੱਥੋਂ ਤੋਂ ਲੰਮੇ ਹੁੰਦੇ ਆ, ਲੋਕ ਵੱਡੇ ਵੱਡੇ ਹੱਥਾਂ ਨੂੰ ਛੋਟੇ ਕਰ ਦਿੰਦੇ ਆ।
ਹੂੰ
ਇਹ ਤਾਂ ਕਿਹੜੇ ਬਾਗ ਦੀ ਮੂਲੀ, ਅੰਗਰੇਜ਼ਾਂ ਦੇ ਹੱਥ ਛੋਟੇ ਕਰਤੇ ਉਹਨਾਂ ਨੇ। ਅਸੀਂ ਤਾਂ ਭੁਲੇਖਾ ਕੱਢਣ ਲੱਗੇ ਹੋਏ ਆ ਲੋਕਾਂ ਦਾ ਵੀ, ਇਹਨਾਂ ਦਾ ਸਰਕਾਰਾਂ ਦਾ ਲੋਕਾਂ ਨੇ ਕੱਢਣਾ। ਅਸੀਂ ਲੋਕਾਂ ਦਾ ਭੁਲੇਖਾ ਇਹ ਕੱਢਣ ਲੱਗੇ ਵੀ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ।
ਧਰਨੇ ਨੂੰ ਤਾਂ ਇੱਥੇ ਸਾਲ ਬੈਠੇ ਰਹੋ, ਇਹਨਾਂ ਨੂੰ ਕੀ ਫਰਕ ਪੈਂਦਾ?
ਹਾਂ
ਧਰਨੇ ਤਾਂ ਕਿੰਨੇ ਹੀ ਚੱਲੀ ਜਾਂਦੇ, ਸਾਲਾਂ ਬੱਧੀ ਚੱਲੀ ਜਾਂਦੇ, ਹੁਣ ਕੌਣ ਸੁਣਦਾ?
ਹਾਂ।
ਅਸੀਂ ਤਾਂ ਫੈਸਲਾ ਕਰਾਉਣਾ ਵੀ ਜਾਂ ਬੰਦੇ ਬਾਹਰ ਲਿਆ ਦਿਓ ਜਾਂ ਸਾਡੇ ਤੇ ਤਾਕਤ ਵਰਤ ਕੇ ਸਾਨੂੰ ਦੇਖ ਲਓ ਅੰਦਰ ਅੰਦਰ ਲੈ ਜਾ ਕੇ।
ਹੂੰ
ਕੋਈ ਟੈਲੀਜੈਂਸੀ ਦਾ ਮੋਹਾਲੀ ਦਾ ਹੈਗਾ, ਉਹਨਾਂ ਨੇ ਰਾਤ ਨੂੰ ਸਾਨੂੰ ਭਾਲ ਭੂਲ ਕੇ 9:30 ਵਜੇ ਉਹ ਲੱਗਿਆ ਰਿਹਾ ਮੈਨੂੰ ਅੱਧਾ ਘੰਟਾ ਵੀ ਕੋਈ ਗੱਲ ਨਹੀਂ ਜੀ, ਇਹ ਤਾਂ 2-3 ਦਿਨਾਂ ਦੀ ਗੱਲ ਹੈ, ਆਪਾਂ ਬੰਦੇ ਤਾਂ ਬਾਹਰ ਕਢਾ ਲਾਂਗੇ।
ਹੂੰ ਹੂੰ ਹੂੰ
ਮੈਂ ਵੀ ਜੇ ਕੋਈ 2-3 ਦਿਨਾਂ ਦੀ ਕੋਈ ਤੁਹਾਡੀ ਉਹ ਬਣਦੀ ਹੈ ਫਿਰ ਬਹਿ ਜਾਣਾ ਗੱਲਬਾਤ 'ਚ।
ਹੂੰ
ਇੱਥੋਂ ਵਾਲੇ ਅਧਿਕਾਰੀ ਤਾਂ ਸਾਫ਼ ਕਹੀ ਜਾਂਦੇ ਸੀਗੇ, ਇਹ DIG ਸਾਹਿਬ ਹੈਗੇ ਆ, ਉਹ ਕਹਿੰਦੇ ਵੀ ਬੰਦੇ ਤਾਂ ਬਾਹਰ ਨਿਕਲ ਨਹੀਂ ਸਕਦੇ, ਕੋਰਟ ਦਾ ਮਸਲਾ ਬਣ ਗਿਆ।
ਹੂੰ
ਕਾਂਗਰਸ ਦਾ ਰਾਜ ਵੀ ਆਇਆ, ਅਕਾਲੀਆਂ ਦਾ ਵੀ ਰਿਹਾ, ਉਹਨਾਂ ਨਾਲ ਸਮਝੌਤੇ ਹੁੰਦੇ ਸੀ, ਉਹ 50% ਲਾਗੂ ਹੋ ਜਾਂਦਾ ਸੀ, ਕੋਈ 60% ਹੋ ਗਿਆ, ਕੋਈ 50 ਹੋ ਗਿਆ, 100% ਕਿਸੇ ਨੇ ਨਹੀਂ ਲਾਗੂ ਕੀਤਾ।
ਹਾਂ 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 ਹਾਂ
ਇਹ ਇੱਕ ਵੀ ਨਹੀਂ ਗਿਣਿਆ ਸਕਦੇ ਸਮਝੌਤੇ ਇਹਨਾਂ ਨਾਲ ਵੀ ਹੋਏ ਆ ਵੀ ਕੋਈ ਸਮਝੌਤਾ ਕਰਕੇ 5% ਲਾਗੂ ਕੀਤਾ।
ਹਾਂ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਕੱਲ ਬਠਿੰਡਾ ਵਿਖੇ ਇੱਕ ਵੱਡਾ ਧਰਨਾ ਦਿੱਤੇ ਜਾਣਾ ਹੈ। ਧਰਨਾ ਦੇ ਵਜ੍ਹਾ ਇਹੀ ਹੈ ਕਿ ਪਿਛਲੇ ਦਿਨੀ ਜਦੋਂ ਜਿਉਂਦ ਤੇ ਉਸ ਤੋਂ ਬਾਅਦ ਆਦਰਸ਼ ਸਕੂਲ ਚੌਕੇ ਦਾ ਮਸਲਾ ਚੱਲਦਾ ਸੀ, ਤਾਂ ਉਸ ਮਸਲੇ ਦੇ ਵਿੱਚ ਦੋ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਦੀ ਕਿਸਾਨ ਤਾਂ ਕਈ ਗ੍ਰਿਫਤਾਰ ਕੀਤੇ ਸੀ, ਬੀਬੀਆਂ ਵੀ ਗ੍ਰਿਫਤਾਰ ਕੀਤੀਆਂ ਸੀ, ਅਧਿਆਪਕ ਵੀ ਗ੍ਰਿਫਤਾਰ ਕੀਤੇ ਸੀ, ਪਰ ਦੋ ਕਿਸਾਨਾਂ ਦੀ ਰਿਹਾਈ ਨਹੀਂ ਕੀਤੀ। ਇਸ ਤੋਂ ਪਹਿਲਾਂ ਇੱਕ ਕਿਸਾਨ ਦੀ ਮਾਤਾ ਗੁਜ਼ਰ ਜਾਂਦੀ ਹੈ, ਪਰ ਉਸਦੀ ਮਾਤਾ ਗੁਜ਼ਰ ਜਾਣ ਤੇ ਵੀ ਉਹਨੂੰ ਛੁੱਟੀ ਨਹੀਂ ਮਿਲਦੀ, ਉਸ ਦੀ ਰਿਹਾਈ ਵੀ ਉਸਦੀ ਇੱਕ ਪੈਰੋਲ ਲਈ ਜਾਂਦੀ ਹੈ, ਇੱਕ ਛੁੱਟੀ ਲਈ ਜਾਂਦੀ ਹੈ, ਉਹ ਵੀ ਜੱਦੋ ਜਹਿਦ ਕਰਕੇ। ਹੁਣ ਕੱਲ੍ਹ ਜਿਹੜਾ ਮੋਰਚਾ ਲਗਾਇਆ ਜਾਣਾ ਉਸ ਦੇ ਕੀ ਕੀ ਵਜ੍ਹਾ ਹੈ ਤੇ ਕਿੱਡੇ ਵੱਡੇ ਪੱਧਰ ਦਾ ਮੋਰਚਾ ਹੋਵੇਗਾ, ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਝੰਡਾ ਸਿੰਘ ਜੇਠੂਕੇ ਜੀ ਨੇ।
ਪ੍ਰਧਾਨ ਜੀ, ਕੀ ਵਜ੍ਹਾ ਹੁਣ ਜਿਹੜਾ ਕੱਲ੍ਹ ਨੂੰ ਮੋਰਚਾ ਲੱਗਣਾ ਹੈ, ਕੀ ਪ੍ਰਸ਼ਾਸਨ ਨੇ ਕੋਈ ਗੱਲਬਾਤ ਨਹੀਂ ਕੀਤੀ ਉਸ ਦੇ ਸੰਬੰਧ ਦੇ ਵਿੱਚ?
ਦੇਖੋ, ਜਿਹੜੇ ਸਾਡੇ ਦੋਨੇ ਸਾਥੀ ਅੰਦਰ ਹੈ, ਆ ਤੁਸੀਂ ਗੱਲ ਕਰਤੇ ਵੀ ਜਦੋਂ ਉਹਨਾਂ ਦੀ ਮਾਤਾ ਵੀ ਮਰ ਗਈ, ਪਹਿਲਾਂ ਦੀ ਮਾਸੀ ਵੀ ਮਰੀ ਵੀ, ਉਹਦੇ 'ਚ ਵੀ ਸਹਿਯੋਗ ਨਹੀਂ ਤੇ ਹਾਈ ਕੋਰਟ ਜਾਣਾ ਪਿਆ ਇਸ ਗੱਲ ਵਾਸਤੇ।
ਜੀ।
ਉਹਦੇ ਚੋਂ ਸਰਕਾਰ ਦਾ ਰਵੱਈਆ ਕੀ ਹੈ? ਕੱਲੇ ਅਸੀਂ ਨਹੀਂ ਕਹਿੰਦੇ ਵੀ ਅਧਿਕਾਰੀ ਕੋਈ ਇਹਨਾਂ ਦੀ ਸਾਡੇ ਨਾਲ ਕੱਲਿਆਂ ਨਾਲ ਕੋਈ ਕਿਹੜਾ ਜਾਤੀ ਹੈਗੀ ਹੈ, ਸਰਕਾਰ ਦੇ ਰਵੱਈਏ ਦੀ ਗੱਲ ਸਾਹਮਣੇ ਆਉਂਦੀ ਹੈ।
ਹੂੰ
ਹੁਣ ਉਹਨਾਂ ਨੂੰ 10 ਦਿਨਾਂ ਦਾ ਸਾਡੇ ਨਾਲ ਵਾਅਦਾ ਸੀ, 10 ਦੀ ਬਜਾਏ 10 ਮਹੀਨੇ ਹੋ ਗਏ ਹੈ, ਕਹਿੰਦੀ ਹਜੇ ਵੀ ਉਹ ਬੰਦੇ ਅੰਦਰ ਹੈ। ਅਸੀਂ ਜਦੋਂ ਹੁਣ ਪਿੰਡਾਂ 'ਚ ਜਾਂਦੇ ਹਾਂ, ਹੋਰ ਕਰਦੇ ਹਾਂ, ਕਹਿੰਦੇ ਤੁਹਾਨੂੰ ਹੋਇਆ ਕੀ ਹੈ? ਤੇ ਧਨੇਰ ਨੂੰ ਤਾਂ ਤੁਸੀਂ ਉਮਰ ਕੈਦ ਚੋਂ ਬਾਹਰ ਕਢਾ ਲਿਆ, ਤੁਹਾਡੇ ਬੰਦੇ ਅੰਦਰ ਬੈਠੇ ਆ, ਜਵਾਬ ਤਾਂ ਸਾਡੇ ਕੋਲ ਕੋਈ ਨਹੀਂ ਹੈਗਾ।
ਹੂੰ ਹੂੰ ਹੂੰ
ਅਸੀਂ ਉਹਦੇ 'ਚ ਬਕਾਇਦਾ ਫੈਸਲਾ ਕਰਕੇ ਸੂਬਾ ਕਮੇਟੀ 'ਚੋਂ ਇਹ ਫੈਸਲਾ ਕਰ ਲਿਆ ਵੀ ਇਹਨੂੰ ਨਿਬੇੜਨਾ ਹੈ।
ਹੂੰ ਹੂੰ
ਨਿਬੇੜਨਾ ਸਰਕਾਰ ਨੇ ਕਿਵੇਂ ਹੈ, ਇਹਨੂੰ ਵਧਾਉਣਾ ਹੈ, ਵਧਾਉਣ ਤੋਂ ਬਾਅਦ ਮੇਜ਼ ਤੇ ਵੀ ਆਉਂਦੇ ਆ, ਉਵੇਂ ਵੀ ਨਿਬੜਦਾ ਹੁੰਦਾ, ਨਿਬੜਨਾ ਮੇਜ਼ ਤੇ ਹੀ ਹੈ।
ਹੂੰ ਹੂੰ ਹੂੰ
ਅਸੀਂ ਉਸ ਇਰਾਦੇ ਨਾਲ ਇਸ ਸੈਕਟਰੀਏਟ ਦਾ ਘਿਰਾਓ ਕਰਨ ਆ ਰਹੇ ਹਾਂ, ਨਾ ਕਿ ਧਰਨਾ ਹੈ।
ਹੂੰ ਘਰਾਓ ਕੀਤਾ ਜਾਣਾ ਹੈ,
ਉਹ ਘਿਰਾਓ ਕੀਤਾ ਜਾਣਾ, ਪੂਰੀ ਤਰ੍ਹਾਂ ਮੁਕੰਮਲ ਘਿਰਾਓ ਹੋਣਾ ਇਹਦਾ।
ਜੀ।
ਉਹਦੇ ਤੋਂ ਇਹ ਕੱਲ੍ਹ ਦੇ ਲੱਗੇ ਆ, ਇੱਥੋਂ ਵਾਲੇ ਅਧਿਕਾਰੀ ਵੀ ਲੱਗੇ ਆ, ਕੋਈ ਟੈਲੀਜੈਂਸੀ ਦਾ ਮੋਹਾਲੀ ਦਾ ਹੈਗਾ, ਉਹਨਾਂ ਨੇ ਰਾਤ ਨੂੰ ਸਾਨੂੰ ਭਾਲ ਭੂਲ ਕੇ 9:30 ਵਜੇ ਉਹ ਲੱਗਿਆ ਰਿਹਾ ਮੈਨੂੰ ਅੱਧਾ ਘੰਟਾ ਵੀ ਕੋਈ ਗੱਲ ਨਹੀਂ ਜੀ, ਇਹ ਤਾਂ 2 ਦਿਨਾਂ ਦੀ ਗੱਲ ਹੈ, ਆਪਾਂ ਬੰਦੇ ਤਾਂ ਬਾਹਰ ਕਢਾ ਲਾਂਗੇ।
ਹੂੰ ਹੂੰ ਹੂੰ
ਮੈਂ ਵੀ ਜੇ ਕੋਈ 2-3 ਦਿਨਾਂ ਦੀ ਕੋਈ ਤੁਹਾਡੀ ਉਹ ਬਣਦੀ ਹੈ, ਫਿਰ ਬਹਿ ਜਾਣਾ ਗੱਲਬਾਤ 'ਚ।
ਹੂੰ
ਇੱਥੋਂ ਵਾਲੇ ਅਧਿਕਾਰੀ ਤਾਂ ਸਾਫ਼ ਕਹੀ ਜਾਂਦੇ ਸੀਗੇ, ਇਹ DIG ਸਾਹਿਬ ਹੈਗੇ ਆ, ਉਹ ਕਹਿੰਦੇ ਵੀ ਬੰਦੇ ਤਾਂ ਬਾਹਰ ਨਿਕਲ ਨਹੀਂ ਸਕਦੇ, ਕੋਰਟ ਦਾ ਮਸਲਾ ਬਣ ਗਿਆ, ਚਲਾਨ ਪੇਸ਼ ਹੋ ਗਿਆ, ਕੋਰਟ ਦਾ ਮਸਲਾ, ਸਾਡੇ ਤਾਂ ਹੱਥ ਵੱਸ ਹੀ ਨਹੀਂ ਜੰਮੇ।
ਹੂੰ ਹੂੰ ਹਾਂ ਹਾਂ
ਅਸੀਂ ਕਿਹਾ ਗੱਲਬਾਤ 'ਚ ਕਾਹਦੇ ਬਹਿਣਾ, ਜੇ ਤਾਂ ਇਹੀ ਜਵਾਬ ਉੱਥੇ ਮਿਲਣਾ ਫਿਰ ਅਸੀਂ ਆਉਂਦੇ ਨਹੀਂ ਗੱਲਬਾਤ 'ਚ, ਉਹ ਆਪ ਦਾ ਪ੍ਰਬੰਧ ਕਰਨ, ਅਸੀਂ ਆਪ ਦਾ ਕੀਤਾ ਹੋਇਆ।
ਹੂੰ ਹੂੰ ਹੂੰ
ਹਲੇ ਇਹਦੇ ਬਾਵਜੂਦ ਉਹ ਜੋ ਨਹੀਂ ਹਟਿਆ, ਉਹ ਕਹਿੰਦੇ ਨਹੀਂ ਨਹੀਂ, ਇਹ ਕੋਈ ਗੱਲ ਨਹੀਂ ਹੈਗੀ, ਕੋਈ 18 ਤੱਕ ਦਾ ਮਸਲਾ ਨਹੀਂ ਹੈਗਾ, ਆਪਾਂ ਇਹਦਾ ਤੁਰਤ ਕੁਛ ਦਿਨਾਂ 'ਚ ਕਰਾਵਾਂਗੇ।
ਹੂੰ ਹੂੰ
ਉਹ ਇਹਨਾਂ ਦੀ ਦੇਖੋ ਮਰਜ਼ੀ ਤੇ ਆ ਸਰਕਾਰ ਦੀ, ਤੇ ਜੇ ਉਹ ਚਾਹਣ ਹੋਣ ਲੱਗ ਜਾਣ, ਉਹ ਆਥਣ ਨੂੰ ਬਾਹਰ ਲਿਆ ਸਕਦੇ ਸਾਡੇ ਸਾਹਮਣੇ,
ਹੂੰ ਹੂੰ
ਮਤਲਬ ਇਹ ਦਿੱਕਤ ਨਹੀਂ ਹੈਗੀ ਜੇ ਲੱਗਦੇ।
ਹੂੰ
ਉਦੋਂ ਵਾਲੀ ਸੇ ਕਹਿਣੇ ਆ ਵੀ ਜਦੋਂ ਪਹਿਲਾਂ ਧਰਨਾ ਲੱਗਿਆ, 5-6 ਦਿਨ ਚੱਲਿਆ, 19 ਤਰੀਕ ਨੂੰ DC ਨੇ ਚੰਗੀ ਗੱਲ ਕਹੀ, ਇਹਨਾਂ ਦੇ ਨਾਲ ਕਿਹੜਾ ਅਧਿਕਾਰੀ ਸੀਗਾ,
ਹਾਂ ਹਾਂ
ਐਸਪੀ ਸਾਹਿਬ, ਐਸਪੀ ਸਾਹਿਬ।
ਐਸਪੀ ਸੀ, ਉਹਦੇ 'ਚ ਉਹਨਾਂ ਨੇ ਕਿਹਾ ਵੀ ਦੇਖੋ ਜੇ ਤੁਸੀਂ ਇਹ ਕੋਈ ਮਤਲਬ ਉਹਦੀ 307 ਤੋੜ ਸਕਦੇ ਹੋ ਤੇ ਉਹਨੂੰ ਬੰਦਾ ਲਿਆਓ ਬਾਹਰ, ਕਿਉਂ ਵਧਾਇਆ?
ਹਾਂ
ਜਾਂਦੀ 19 ਤੋਂ ਲੈ ਕੇ ਕੁਛ ਨਹੀਂ ਕੀਤਾ।
ਹੂੰ
ਉਹ ਹੁਣ ਕਹਿੰਦੇ ਆ ਵੀ ਅਸੀਂ ਐਂ ਕਰ ਦਿਆਂਗੇ, ਅਸੀਂ ਐਂ ਕਰ ਦਿਆਂਗੇ, ਜਾਂਦੀ ਕਿਵੇਂ ਟਾਲ ਦਈਏ, ਹਜੇ ਉਹਨਾਂ ਦਾ ਟਾਲਣ ਤੇ ਜ਼ੋਰ ਲੱਗਿਆ ਹੋਇਆ।
ਹੂੰ ਹੂੰ ਹੂੰ
ਦੂਜਾ ਵੀ ਕਿਹਾ, ਕਹਿੰਦੇ ਧਰਨਾ ਤਾਂ ਲੱਗਣ ਨਹੀਂ ਦੇਣਾ। ਮੈਂ ਹੋਰ ਸਾਨੂੰ ਕੀ ਚਾਹੀਦਾ?
ਹੂੰ ਹੂੰ
ਜੇ ਤੁਸੀਂ ਧਰਨਾ ਨਹੀਂ ਲੱਗਣ ਦਿੰਦਾ, ਕੁੱਟੋਗੇ, ਮਾਰੋਗੇ, ਜੇਲ੍ਹ ਲਿਜਾਓਗੇ, ਅਸੀਂ ਤਾਂ ਲੋਕਾਂ ਦੇ ਗਲ ਤੋਂ ਬਚ ਗਏ।
ਹਾਂ ਹਾਂ
ਜਿਹੜੇ ਸਾਨੂੰ ਲੋਕ ਕਹਿੰਦੇ ਵੀ ਤੁਸੀਂ ਕੀ ਕੀਤਾ, ਅਸੀਂ ਤਾਂ ਅਸੀਂ ਵੀ ਇਹ ਤੋਂ ਵੱਧ ਦੱਸੋ ਜੀ ਹੁਣ ਕੀ ਕਰੀਏ।
ਹੂੰ ਹੂੰ
ਅਸੀਂ ਉਹਦੇ ਲਈ ਤਿਆਰ ਹਾਂ ਸਾਰੇ।
ਹੂੰ
ਉਹ ਮੁੜ ਕੇ ਜਦੋਂ ਨਹੀਂ ਨਿਬੜੀ, ਸਾਡੀ ਪ੍ਰਧਾਨ ਨਾਲ ਗੱਲ ਕਰੋ, ਸੀਗੇ ਪ੍ਰਧਾਨ ਨਾਲ ਕਰ ਲਓ।
ਹੂੰ
ਪ੍ਰਧਾਨ ਚੰਡੀਗੜ੍ਹ ਮੀਟਿੰਗ ਸੀਗੇ, ਹੁਣ ਉਹਨਾਂ ਨਾਲ ਕਿਤੇ ਹੋਈ ਹੈ।
ਹਾਂ ਹਾਂ
ਉਹ ਕਹਿੰਦਾ ਜੀ ਅਸੀਂ ਵਿਚਾਰ ਲਾਂਗੇ, ਜਦੋਂ ਸਾਡੇ ਬੰਦੇ ਨੇ ਕਹਿੰਦਾ ਠੀਕ ਹੀ ਆ ਉਹ।
ਹਾਂ
ਇੰਨਾ ਚਿਰ ਉੱਤੋਂ ਦੀ ਹੋ ਗਿਆ ਬੰਦਿਆਂ ਨੂੰ ਬੈਠਿਆਂ ਨੂੰ, ਤੁਸੀਂ ਉਹਨਾਂ ਨੂੰ ਛੱਡਣ ਨੂੰ ਤਿਆਰ ਨਹੀਂ।
ਹਾਂ ਹਾਂ
ਉਹਦੇ 'ਚ ਮੁੜ ਕੇ ਅਖੀਰ ਮਤਲਬ ਮੁਕਾਈ ਇਸ ਗੱਲ ਨੂੰ, ਸਮਝੌਤਾ ਇਹ ਹੋਇਆ ਸਾਡਾ।
ਹਾਂ
ਅਸੀਂ ਇਸ ਗੱਲ ਤੇ ਵਜੱਦ ਕਰ ਰਹੇ ਸੀ ਵੀ ਅਸੀਂ ਠੀਕ ਹੈ, ਜੇ ਤੁਸੀਂ ਕੋਈ ਗੱਲ ਨਿਬੇੜਨਾ ਚਾਹੁੰਦੇ ਹੋ, ਤੁਹਾਡਾ ਇਰਾਦਾ ਹੈਗਾ, ਪੁੱਛ ਲਓ ਸਰਕਾਰ ਨੂੰ, ਅਸੀਂ ਇੱਥੇ ਇਕੱਠੇ ਹੋ ਜਾਂਦੇ ਹਾਂ, ਅਸੀਂ ਹੁਣ ਸਰ ਘਰਾਓ ਨਹੀਂ ਕਰਦੇ।
ਹਾਂ ਹਾਂ ਹਾਂ
ਉਹ ਇਸ ਗੱਲ ਤੇ ਅੜੀ ਰਹੀ ਗੱਲ।
ਹਾਂ
ਚੱਲ ਮੁੜ ਕੇ ਅਸੀਂ ਵੀ ਥੋੜਾ ਰਾਹ ਦਿੱਤਾ, ਅਸੀਂ ਕਿਹਾ ਵੀ ਅਸੀਂ ਪੁੱਛੋ ਇਕੱਠੇ ਹੋ ਲੈਣੇ ਆ।
ਹੂੰ ਹਾਂ ਹਾਂ
ਜਿਹੜੀ ਕੱਚੀ ਪੁੱਛੋ ਹੈ, ਉੱਥੇ ਸਹਿਮਤੀ ਹੋ ਗਈ ਹੈ ਵੀ ਕੱਚੀ ਪੁੱਛੋ ਇਕੱਠੇ ਹੋ ਲਓ, ਤੜਕੇ ਗੱਲ ਚੱਲੂਗੀ।
ਹਾਂ ਹਾਂ
ਹੁਣ ਸਾਨੂੰ ਬਾਹਲਾ ਗੁੰਜਾਇਸ਼ ਨਹੀਂ ਵੀ ਗੱਲ ਚੋਂ ਬਾਅਦ ਚੋਂ ਕੁਛ ਨਿਬੜੂਗਾ।
ਹੂੰ
ਇਸ ਮੌਕੇ ਸਰਕਾਰ ਨੇ ਫੈਸਲਾ ਕਰਨਾ ਹੈ, ਯਾਨੀ ਸਾਡੇ ਤਾਂ ਦੋਨਾਂ ਪਾਸੇ ਠੀਕ ਹੈ, ਬੰਦੇ ਸਾਡੇ ਨਾਲ ਤਾਂ ਵੀ ਠੀਕ ਹੈ, ਜੇ ਉਹਨਾਂ ਨੇ ਦੂਜਾ ਜਵਾਬ ਦਾ ਦੇਖਣਾ, ਤਾਕਤ ਦਾ ਪੈਂਤਰਾ ਕਰਕੇ ਦੇਖਣਾ, ਉਹ ਦੇਖ ਲੈਣ, ਸਾਨੂੰ ਕੋਈ ਘਾਟਾ ਨਹੀਂ ਇਸ ਵੇਲੇ।
ਹੂੰ। ਅੱਛਾ, ਇੱਕ ਗੱਲ ਦੱਸਿਓ। ਹੂੰ ਹੂੰ। ਅੱਛਾ, ਇੱਕ ਗੱਲ ਦੱਸਿਓ ਵੀ ਜਿਵੇਂ ਤੁਸੀਂ ਕੱਲ ਪੁੱਛੋ ਇਕੱਠੀ ਹੋਵੋਗੇ, ਜੇ ਗੱਲ ਤੁਹਾਡੀ ਕਿਸੇ ਸਿਰੇ ਨਹੀਂ ਚੜ੍ਹਦੀ ਫਿਰ ਹੈ ਘਿਰਾਓ ਹੀ ਹੈ ਕਿ ਧਰਨਾ ਲਾ ਕੇ ਬੈਠੋਗੇ?
ਨਹੀਂ, ਘਿਰਾਓ ਹੀ ਆ ਸਾਡਾ।
ਹਾਂ
ਧਰਨੇ ਨੂੰ ਤਾਂ ਇੱਥੇ ਸਾਲ ਬੈਠੇ ਰਹੋ, ਇਹਨਾਂ ਨੂੰ ਕੀ ਫਰਕ ਪੈਂਦਾ?
ਹਾਂ
ਧਰਨੇ ਤਾਂ ਕਿੰਨੇ ਹੀ ਚੱਲੀ ਜਾਂਦੇ, ਸਾਲਾਂ ਬੱਧੀ ਚੱਲੀ ਜਾਂਦੇ, ਹੁਣ ਕੌਣ ਸੁਣਦਾ?
ਹਾਂ।
ਅਸੀਂ ਤਾਂ ਫੈਸਲਾ ਕਰਾਉਣਾ ਹੈ ਵੀ ਜਾਂ ਬੰਦੇ ਬਾਹਰ ਲਿਆ ਦਿਓ ਜਾਂ ਸਾਡੇ ਤੇ ਤਾਕਤ ਵਰਤ ਕੇ ਸਾਨੂੰ ਦੇਖ ਲਓ ਅੰਦਰ ਅੰਦਰ ਲੈ ਜਾ ਕੇ।
ਹੂੰ। ਘਿਰਾਓ ਦੇ ਵਿੱਚ ਕੀ ਹੋਵੇਗਾ? ਘਿਰਾਓ ਕਿਸ ਤਰੀਕੇ ਦਾ ਹੋਵੇਗਾ?
ਘਿਰਾਓ ਇਹ ਸਾਰਾ ਸੈਕਟਰੀਏਟ ਬੰਦ ਹੋਊਗਾ ਸਰ ਚਾਰ ਸਵੇਰੇ।
ਕੰਮ ਬੰਦ ਕਰ ਦਿਓਗੇ ਸਾਰਾ?
ਕੰਮ ਨਹੀਂ ਅਸੀਂ ਬੰਦ ਕਰਦੇ, ਲੋਕਾਂ ਨਾਲ ਸਾਡਾ ਕੋਈ ਰੌਲਾ ਨਹੀਂ।
ਪਰ ਇਹਨਾਂ ਨੇ ਨਿਕਲਣਾ ਬੰਦ ਕਰ ਦੋਗੇ? ਠੀਕ ਹੈ।
ਅਸੀਂ ਅਧਿਕਾਰੀਆਂ ਨੂੰ ਜਿਹੜੇ ਅੰਦਰ ਆ ਗਏ ਉਹਨਾਂ ਨੂੰ ਬਾਹਰ ਨਹੀਂ ਨਿਕਲਣ ਦਿੰਦੇ।
ਹਾਂ, ਠੀਕ ਹੈ।
ਤੇ ਜੇ ਇਹ ਐਂ ਕਰਨ ਵੀ ਹਾਂ ਇਹਦਾ ਸਿਆਪਾ ਪੈਂਦਾ, ਇਹ ਬਾਹਰ ਨਿਕਲ ਜਾਣਾ ਪਰ ਸਾਡੇ ਆਉਣ ਤੋਂ ਪਹਿਲਾਂ, ਫਿਰ ਅਗਲੇ ਦਿਨ ਅਸੀਂ ਅੰਦਰ ਨਹੀਂ ਵੜਨ ਦਿੰਦੇ।
ਹਾਂ ਹਾਂ ਹਾਂ, ਠੀਕ ਹੈ।
ਹਾਂ ਹਾਂ, ਪੱਕਾ ਹੀ ਹੈ।
ਮਤਲਬ ਪੱਕਾ ਹੀ ਹੋ ਜਾਊਗਾ ਵੀ ਜੇ ਇਹ ਗੱਲ ਤੇ ਨਹੀਂ ਆਉਂਦੇ ਵੀ ਜਾਂ ਤਾਂ ਅੰਦਰ ਹੀ ਰਹੋਗੇ ਤੇ ਜੇ ਅੰਦਰ ਨਾ ਆਏ ਤਾਂ ਬਾਹਰ ਹੀ ਰਹੋਗੇ।
ਹਾਂ, ਨਹੀਂ ਆਉਂਦੇ ਤਾਂ ਹੈ ਹੀ ਆ। ਹਾਂ, ਬਾਹਰ ਰਹੋਗੇ, ਜਾਂ ਹੋਰ ਅਗਲੇ ਦਿਨ ਅੰਦਰ ਆਉਂਦੇ ਫਿਰ ਨਹੀਂ ਬਾਹਰ ਨਿਕਲਣ ਦਿੰਦੇ।
ਹੂੰ
ਜਾਣੀ ਇਹਨਾਂ ਵਾਸਤੇ ਇਹ ਗੱਲ ਹੈ ਵੀ ਜਾਂ ਤਾਂ ਉਹ ਸਖਤੀ ਕਰ ਲੈਣ, ਆਪਦਾ ਤੰਤ ਲਾ ਕੇ ਦੇਖ ਲੈਣ, ਉਸ ਤੋਂ ਬਾਅਦ ਗੱਲ ਤੇ ਬਾਤ ਬਹਿ ਜਾਣਾ, ਨਿਬੜੂ ਗੱਲਬਾਤ, ਫਿਰ ਵੀ ਇਹ ਲਮਕਦੀ ਨਹੀਂ ਵਾਲੀ ਹੈਗੀ।
ਹੂੰ ਹੂੰ। ਤੇ ਜੇ ਇਹ ਹੋਇਆ ਵੀ ਦੋ ਬੰਦੇ ਤੁਹਾਡੇ ਪਹਿਲਾਂ ਜੇਲ੍ਹ 'ਚ ਆ ਤੇ ਚੱਕ ਕੇ ਤੁਹਾਨੂੰ ਆਗੂਆਂ ਨੂੰ ਸਾਰਿਆਂ ਨੂੰ ਜੇਲ੍ਹ 'ਚ ਵਾੜਤਾ ਫਿਰ?
ਫਿਰ ਕੀ ਫਰਕ ਪੈਂਦਾ?
ਹਾਂ
ਅਸੀਂ ਤਾਂ ਨਹੀਂ, ਫਿਰ ਸਾਡੀ ਸਾਰੀ ਜਨਤਾ ਨੂੰ ਅੰਦਰ ਵਾੜ ਦੇਣਗੇ।
ਹਾਂ
ਉਹ ਕਹਿੰਦੇ ਕੋਈ ਗੱਲ ਨਹੀਂ ਹੈਗੀ। ਅਸੀਂ ਹੁਣ ਵੀ ਅੱਜ ਵੀ ਆਏ ਹਾਂ, ਅੱਗੇ ਗੱਲਬਾਤ ਕਰਨ ਵੇਲੇ ਫੜ ਹੀ ਲਏ ਸੀ ਜੇਠਕਾਂ ਵੇਲੇ, ਅੱਜ ਵੀ ਸੀਗਾ ਵੀ ਫੜਨਾ ਫੜ ਲਓ, ਦੇਖ ਲਓ।
ਹਾਂ ਹਾਂ
ਇਹਨਾਂ ਨੂੰ ਸੌਦਾ ਸਸਤਾ ਨਹੀਂ ਪੈਂਦਾ, ਸਾਨੂੰ ਸਸਤਾ ਪਊ, ਜਿਹੜੇ ਮਰਜ਼ੀ ਰਾਹ ਪੈ ਜਾਣ, ਸਾਡਾ ਦੋਨੇ ਹੱਥ ਹੀ ਆ ਹੁਣ।
ਹੂੰ। ਮਤਲਬ ਇਹ ਐਡਾ ਉਹਨਾਂ ਦਾ ਕੀ ਗੁਨਾਹ ਹੈ? 307 ਉਹਨਾਂ ਤੇ ਲੱਗੀ, ਉਹਨਾਂ ਨੇ ਕੀ ਕੀਤਾ ਸੀ 307 ਵਾਲਾ? ਕਿਸੇ ਦੇ ਅਜਿਹੀ ਸੱਟ ਮਾਰਤੀ ਸੀ, ਕੀ ਕੀਤਾ ਜਿਹੜਾ ਦੋ ਕਿਸਾਨਾਂ ਤੇ ਐਡੀ ਐਡੀ ਧਾਰਾ 307 ਹੋ ਗਿਆ, 302 ਰਹਿ ਜਾਂਦੀ ਹੈ। ਸਭ ਤੋਂ ਵੱਡੀਆਂ ਧਾਰਾਵਾਂ ਦੇ ਵਿੱਚ ਧਾਰਾ ਲੱਗੀ ਹੈ ਤੇ ਜਿਸ ਕਰਕੇ ਉਹਦੀ ਜ਼ਮਾਨਤ ਜਾਂ ਇਹ ਚੀਜ਼ਾਂ ਤੇ ਵੀ ਰੋਕ ਲੱਗ ਰਹੀ ਹੈ।
ਦੇਖੋ, ਜਦੋਂ ਕਿਸੇ ਬੰਦਿਆਂ ਦੀ, ਕਿਸੇ ਜਥੇਬੰਦੀ ਦੀ ਕੋਈ ਕਿੜ ਕੱਢਣੀ ਹੁੰਦੀ ਹੈ, ਇਹ ਕਿੜ ਕੱਢਣ ਲੱਗੀ ਹੋਈ ਹੈ ਸਰਕਾਰ।
ਹਾਂ ਹੂੰ
ਤੁਹਾਨੂੰ ਪਤਾ ਹੋਣਾ ਹਰਿੰਦਰ ਬਿੰਦੂ ਹੈ, ਉਹਦੇ ਜੁੰਡੇ ਪੱਟੇ ਘੜੀਸੇ ਹੈ, ਥੱਪੜ ਦਾ ਸਧਾਰਨ ਗੱਲ ਹੈ।
ਹਾਂ, ਥੱਪੜ ਮਾਰੇ। ਹਾਂ
ਉਦੋਂ ਮੁੜ ਕੇ ਜਦੋਂ ਘੜੀਸੀ ਜਾਂਦੇ ਉਹਦੇ ਮਤਲਬ ਬਾਲਾਂ ਤੇ ਪੈਰ ਧਰਦੀ ਆ ਮੈਡਮ।
ਹੂੰ
ਜਿਹੜਾ ਅਸੀਂ ਬਿਲਾਂ ਦੀ ਆਦਮੀ ਕਹਿੰਦੇ ਉਹ 195 ਲੱਗ ਜਾਂਦੀ ਹੈ, ਇਹ ਲੱਗ ਜਾਂਦੀ ਹੈ, ਉਹ ਲੱਗਣੀ ਚਾਹੀਦੀ ਸੀ ਇਹਨਾਂ ਨੂੰ। ਇਹਨਾਂ ਨੂੰ ਅਰਜ਼ੀ ਦਿੱਤੀ ਹੈ, ਬਕਾਇਦਾ ਸਾਰਾ ਕੁਝ ਕੀਤਾ ਹੈ, ਉਹਦੇ ਬਾਰੇ ਕੁਝ ਨਹੀਂ। ਉਹਦੀ ਬਾਂਹ ਟੁੱਟੀ ਹੈ, ਇਹ ਕਹਿੰਦੇ ਬਾਂਹ ਟੁੱਟੀ, ਅਸੀਂ ਮੰਨ ਲਈ ਉਹਦੀ ਬਾਂਹ ਟੁੱਟੀ ਹੈ। ਬਾਂਹ ਟੁੱਟੀ ਵੱਧ ਤੋਂ ਵੱਧ ਸੱਬੀ ਬਣਦੀ ਹੈ, ਫਿਰ 307 ਕਿਉਂ ਲਾਤੀ? 307 ਲਾ ਕੇ ਵੀ ਮੇਰੇ ਤੇ ਕਿੰਨੇ ਵਾਰੀ ਲੱਗੀ ਹੈ, ਮੈਂ 3-4 ਮਹੀਨਿਆਂ ਬਾਅਦ, 5 ਮਹੀਨਿਆਂ ਬਾਅਦ ਬਾਹਰ ਆ ਜਾਂਦਾ। ਹੁਣ ਜਿਹੜੀ ਸੱਟ ਮਾਰੀ ਦਿਖਾਉਂਦੇ ਆ, ਉਹ ਇੱਕ ਬੰਦੇ ਦੀ ਦਿਖਾਉਂਦੇ ਆ, ਉਹ ਗੁਲਾਬ ਦੀ ਦਿਖਾਉਂਦੇ ਆ ਜਿਉਂਦਾ ਵਾਲੇ ਦੀ। ਸੱਟ ਮਾਰਨ ਵਾਲਾ ਤਾਂ ਬਾਹਰ ਫਿਰਦਾ ਹੈ। ਜੇ ਐਂ ਕਹਿਣਾ ਹੋਵੇ, ਜਿਹਨੇ ਸੱਟ ਨਹੀਂ ਮਾਰੀ ਉਹਨੂੰ ਕਹਿੰਦੇ ਬਾਹਰ ਨਹੀਂ ਨਿਕਲਣ ਦੇਣਾ। ਜਿਹਦਾ ਮਤਲਬ ਇਹ ਹਿਸਾਬ ਨਾਲ ਵੀ ਤੁਹਾਡੇ ਬੰਦੇ ਇੰਨਾ ਚਿਰ ਰਹਿ ਗਏ। ਠੀਕ ਹੈ, ਕਿਸੇ ਸਧਾਰਨ ਬੰਦੇ ਤੇ ਕੋਈ ਦਹਿਸ਼ਤ ਪੈ ਸਕਦੀ ਹੈ ਵੀ ਯਾਰ ਖਾਸਾ ਇਹ ਤਾਂ ਬੜਾ ਲੰਮਾ ਕੰਮ ਹੈ। ਤੇ ਜਦੋਂ ਉਹ ਆ ਕੇ ਬਾਹਰ ਫੇਰ ਆ ਕੇ ਥਾਪੇ ਮਾਰਦੇ ਲੱਗਦਾ ਇਹਨਾਂ ਦਾ ਕੀ ਕਰਤਾ ਉਹ ਤੁਸੀਂ। ਇਹਨੇ ਲਹਿਰ ਨੂੰ ਹੋਰ ਛੱਡ ਚੜਾਵਾ ਦੇ ਦੇਣਾ ਵੀ ਬੰਦੇ ਹੀ ਇਹ ਕੰਮ ਦੇ ਯਾਰ ਖੜਨ ਲੜਨ ਵਾਲੇ ਆ, ਲੋਕਾਂ ਨੂੰ ਤਾਂ ਚਾਹੀਦੇ ਆ ਇਹ ਜੀ। ਅਸੀਂ ਉਹ ਦਿਖਾਉਣਾ ਹੈ ਵੀ ਹਾਂ ਸਾਡੇ ਵਾਸਤੇ ਕੁਛ ਨਹੀਂ।
ਪੂਰੇ ਪੰਜਾਬ ਤੋਂ ਜਿਹੜੀ
ਪੂਰੇ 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 ਪੰਜਾਬ ਤੋਂ ਪੂਰੇ ਜ਼ੋਰ ਨਾਲ,
ਮਤਲਬ ਪੂਰੇ ਜ਼ੋਰ ਨਾਲ,
ਪੂਰੇ ਪੰਜਾਬ ਤੋਂ ਪੂਰੇ ਜ਼ੋਰ ਨਾਲ ਜੋ ਸਾਡਾ ਤੰਤ ਹੈਗਾ ਉਹ ਆਊਗਾ, ਦਿਸੂਗਾ ਇੱਥੇ।
ਠੀਕ ਹੈ, ਮਤਲਬ ਸਾਰੇ ਹੀ, ਜਿਹੜੀ ਸੂਬਾ ਟੀਮ ਹੈ ਸਾਰੀ ਉਹ ਵੀ ਇੱਥੇ ਹੋਵੇਗੀ?
ਕੋਈ ਰੌਲੇ ਨਹੀਂ। ਹਾਂ, ਸੂਬਾ ਟੀਮ ਨੇ ਕਿੱਧਰ ਜਾਣਾ? ਜੇ ਲੋਕ ਇੱਥੇ, ਸੂਬਾ ਟੀਮ ਇੱਥੇ ਹੀ ਹੋਊਗੀ।
ਕੀ ਲੱਗਦਾ ਹੈ, ਮਤਲਬ ਇੰਨੀ ਅੜੀ ਕਿਸ ਗੱਲ ਦੀ? ਆਮ ਤੌਰ ਤੇ ਸਰਕਾਰਾਂ ਲਈ ਇਹ ਕੋਈ ਵੱਡੇ ਮਸਲੇ ਨਹੀਂ ਹੁੰਦੇ, ਕਿਉਂਕਿ ਇਹ ਤਾਂ ਪਰਚੇ ਵੀ ਸਰਕਾਰਾਂ ਨੇ ਦਿੱਤੇ ਵੇ ਆ ਤੇ ਰੱਦ ਵੀ ਇਹਨਾਂ ਨੇ ਆਪ ਹੀ ਖੁਦ ਕਰਨਾ ਹੈ। ਕੋਈ ਤੀਜਾ ਬੰਦਾ ਹੋਵੇ ਤਾਂ ਫਿਰ ਵੀ ਕੋਈ ਸੋਚ ਲਿਆ ਜਾਵੇ। ਇਹਦੇ ਲਈ ਇੰਨੀ ਅੜੀ ਕਿਸ ਗੱਲ ਦੀ ਹੈ?
ਨਹੀਂ, ਅੜੀ ਤਾਂ ਇੱਕ ਆਪਣੀ ਪੰਜਾਬੀ ਦੀ ਕਹਾਵਤ ਨਹੀਂ ਵੀ ਰੌਲਾ ਸਾਹੇ ਦਾ ਨਹੀਂ, ਰੌਲਾ ਤਾਂ ਪਹੇ ਦਾ। ਪਹਾ ਕਿਹੜਾ ਪੈਂਦਾ? ਇੱਕ ਪਹਾ ਅਸੀਂ ਪਾਇਆ ਹੋਇਆ ਸੰਘਰਸ਼ ਲੜ ਲੜ ਕੇ ਲੋਕਾਂ ਦੇ, ਅਸੀਂ ਲੋਕਾਂ ਦੇ ਸੰਘਰਸ਼ ਦੇ ਜ਼ੋਰ ਲੋਕਾਂ ਦੇ ਮਸਲੇ ਹੱਲ ਕਰਾਉਣੇ ਆ। ਉਹ ਕਹਿੰਦੇ ਜਿਹੜੇ ਤੁਸੀਂ ਐਂ ਕਰਾਉਣੇ ਹੋ, ਇਹ ਤਾਂ ਲੋਕਾਂ ਦੇ ਮਸਲੇ ਸਾਡੇ ਜਿਵੇਂ ਉਹ ਕਾਂ ਮਾਰ ਕੇ ਨਹੀਂ ਟੰਗ ਦਿੰਦੇ ਸੀ। ਪੁਰਾਣੇ ਸਮੇਂ 'ਚ ਅਸੀਂ ਮੱਕੀਆਂ ਦੀ ਤੇ ਬਾਜਰਿਆਂ ਦੀ ਰਾਖੀ ਕਰਦੇ ਰਹੇ ਹਾਂ। ਘਰਾਂ ਦੇ ਵਿੱਚੋਂ ਕਾਂ ਬੱਚਿਆਂ ਦੇ ਹੱਥਾਂ 'ਚੋਂ ਟੁੱਕ ਖੋਹ ਲੈਂਦੇ ਸੀ, ਜਿਵੇਂ ਉਹ ਮਾਣਕ ਨੇ ਗੀਤ 'ਚ ਵੀ ਲਿਖਿਆ ਨਾ, ਖੋਹ ਲੈਂਦੇ ਟੁੱਕ ਕਾਂ ਓਏ ਦੁਨੀਆਂ ਵਾਲਿਓ। ਤੇ ਕੋਈ ਸਿਆਣੇ ਕਹਿੰਦੇ ਸੀ ਜਿਹੜੇ ਕਾਂ ਮਾਰ ਕੇ ਟੰਗ ਦਿੰਦੇ ਸੀ, ਹੋਰ ਕਾਂ ਨਹੀਂ ਆਉਂਦਾ ਸੀ ਕੋਈ। ਇਹ ਉਹ ਮਸਲਾ ਹੈ। ਇਹ ਕਹਿੰਦੇ ਕਾਂ ਮਾਰ ਕੇ ਟੰਗਦੇ ਆ, ਅਸੀਂ ਤੁਹਾਡੇ ਬਲਦੇਵ ਤੇ ਸਗਨੀ ਨੂੰ ਨਾ ਅੰਦਰ ਰੱਖ ਕੇ ਆਹ ਸਬਕ ਸਿਖਾਉਣਾ ਹੈ। ਉਹ ਇਹ ਭੁਲੇਖੇ 'ਚ ਹੈ। ਪਹਿਲਾਂ ਦਬ ਗਏ ਜਿਹੜੇ, ਪਹਿਲਾਂ ਤੇ ਬਹੁਤ ਸਖਤੀਆਂ ਕੀਤੀਆਂ ਸਾਡੇ ਗੁਰੂਆਂ ਪੀਰਾਂ ਤੇ ਵੀ ਦਬਾਅ ਤਾਂ ਉਦੋਂ ਸਾਡੇ ਸਾਹਿਬਜ਼ਾਦਿਆਂ ਨੂੰ 9 ਸਾਲ ਦੇ ਨੂੰ ਤੇ 7 ਸਾਲ ਦੇ ਨੂੰ ਸਕੇ 90% ਅਪਾਹਜ ਸੀ ਸਾਡਾ ਸਾਈਂ ਬਾਬਾ, ਕੱਲਾ ਲਿਖਦਾ ਸੀ ਕਲਮ ਨਾਲ, ਦਬਾ ਤਾਂ ਉਹਨੂੰ ਨਹੀਂ ਸਕੇ ਇਹ। ਹੁਣ ਕਿੰਨੇ ਬਿਨਾਂ ਮੁਕੱਦਮਾ ਚਲਾਇਆ, ਬੁੱਧੀਜੀਵੀ ਆ, ਪੱਤਰਕਾਰ ਹੈ, ਦਬਾ ਲਏ ਉਹਨਾਂ ਨੇ। ਤੁਹਾਡੀ ਆਵਾਜ਼ ਨੂੰ ਵੀ ਬੰਦ ਕਰਨ ਲੱਗੇ ਹੋਏ ਸੀ, ਤੁਸੀਂ ਦਬ ਗਏ। ਪਹਿਲਾਂ ਰਾਮਪੁਰੇ 'ਚ ਪਰਚਾ ਦਰਜ ਕੀਤਾ, ਹੁਣ ਕੀਤਾ ਹੋਇਆ ਤੁਹਾਡੇ ਤੇ ਪਰਚਾ। ਤੁਸੀਂ ਕੀ ਗੁਨਾਹ ਕਰਦੇ ਹੋ? ਇਹੀ ਸਵਾਲ ਮੈਂ ਤੁਹਾਡੇ ਤੇ ਕਰਦਾ ਹਾਂ, ਤੁਸੀਂ ਕੀ ਗੁਨਾਹ ਕਰਦੇ ਹੋ? ਤੁਹਾਡੇ ਤੇ ਪਰਚੇ ਭਲਾ ਕਾਹਤੋਂ ਕਰਦੇ ਆ? ਕਿਉਂਕਿ ਤੁਸੀਂ ਲੋਕਾਂ ਦੀ ਆਵਾਜ਼ ਬਣਦੇ ਹੋ। ਇਹ ਵੀ ਉਹੀ ਗੱਲ ਹੈ ਵੀ ਲੋਕਾਂ ਦੀ ਆਵਾਜ਼ ਬਣਦੇ ਸੀ, ਇਸ ਕਰਕੇ ਇਹ ਸਰਕਾਰ ਆਪਦਾ ਤਬ ਤੇਜ ਦਿਖਾਉਣਾ ਚਾਹੁੰਦੀ ਹੈ ਵੀ ਸਰਕਾਰਾਂ ਦੇ ਹੱਥ ਲੰਮੇ ਹੁੰਦੇ ਆ। ਤੇ ਸਰਕਾਰਾਂ, ਭਗਵੰਤ ਮਾਨ ਤਾਂ ਆਪ ਕਹਿੰਦਾ ਰਿਹਾ, ਸਰਕਾਰਾਂ ਇਹ ਗੱਲ ਭੁੱਲ ਜਾਂਦੀਆਂ ਵੀ ਲੋਕ ਵੱਡੇ ਹੁੰਦੇ ਆ, ਲੋਕਾਂ ਦੇ ਹੱਥੋਂ ਤੋਂ ਲੰਮੇ ਹੁੰਦੇ ਆ, ਲੋਕ ਵੱਡੇ ਵੱਡੇ ਹੱਥਾਂ ਨੂੰ ਛੋਟੇ ਕਰ ਦਿੰਦੇ ਆ। ਇਹ ਤਾਂ ਕਿਹੜੇ ਬਾਗ ਦੀ ਮੂਲੀ, ਅੰਗਰੇਜ਼ਾਂ ਦੇ ਹੱਥ ਛੋਟੇ ਕਰਤੇ ਉਹਨਾਂ ਨੇ। ਜੱਲਿਆਂ ਵਾਲੇ ਬਾਗ ਤੇ ਚ ਸਿੱਧੀਆਂ ਗੋਲੀਆਂ ਚਲਾ ਕੇ ਖੂਹ ਭਰੇ ਸੀ ਲਾਸ਼ਾਂ ਦੇ। ਪਰ ਅਖੀਰ ਨੂੰ ਪਰਦੇ ਪਿੱਛੇ ਹੋਣਾ ਪੈ ਗਿਆ ਨਾ ਉਹਨਾਂ ਨੂੰ, ਕਿਉਂਕਿ ਲੋਕਾਂ ਨੇ ਧਾਰ ਲਈ ਵੀ ਅੰਗਰੇਜ਼ ਨਹੀਂ ਰਹਿਣ ਦੇਣੇ। ਐਂ ਲੋਕ ਤਾਕਤ ਵੱਡੀ ਹੁੰਦੀ ਆ। ਅਸੀਂ ਲੋਕਾਂ ਨੂੰ ਇਹ ਕਹਿ ਰਹੇ ਹਾਂ, ਉਹ ਆਪਦੇ ਨੂੰ ਲੋਕਾਂ ਨੂੰ ਸਬਕ ਸਿਖਾਉਣ ਲੱਗੇ ਹੋਏ ਤੇ ਲੋਕ ਜਾਣ ਰਹੇ ਆ। ਹੁਣ ਲੋਕਾਂ ਦੇ ਤਾਂ ਹੁਣ ਉਹ ਜੀ ਜਾਨ ਤੇ ਕਰਕੇ ਆ ਸਮਝੌਤਾ ਕਰ ਲਿਆ ਹੁਣ ਅਮਰੀਕਾ ਦੇ ਨਾਲ। ਅਸੀਂ ਕਹਿੰਦੇ ਹਾਂ ਸਿੱਧੇ ਹੀ ਵਾਰੰਟ ਕੱਢ ਤੇ, ਮੌਤ ਦੇ ਵਾਰੰਟਾਂ ਤੇ ਸਾਈਨ ਕਰਿਆ ਆ ਸਾਡਾ ਪ੍ਰਧਾਨ ਮੰਤਰੀ। ਇਹ ਸਮਝ ਆਊਗੀ ਲੋਕਾਂ ਨੂੰ, ਉਹ ਭਲਾ ਕਿੱਧਰ ਝਾਕਣਗੇ, ਉਹ ਰਾਹ ਕੀ ਰਹਿ ਗਿਆ? ਤੇ ਸਾਰੀਆਂ ਪਾਰਟੀਆਂ ਉਸ ਗੱਲ ਨਾਲ ਸਹਿਮਤ ਹੈ। ਇਸ ਕਰਕੇ ਲੋਕਾਂ ਕੋਲੇ ਲੜਨ ਦਾ ਰਾਹ ਇੱਕੋ ਇੱਕ ਬਚਿਆ ਹੋਇਆ। ਇਹ ਰਾਹ ਉਹਨੂੰ ਬੰਦ ਕਰਨਾ ਚਾਹੁੰਦੇ ਆ। ਇਸ ਕਰਕੇ ਇਹ ਰਾਹ ਨੂੰ ਬੰਦ ਕਰਨ ਵਾਸਤੇ ਇਹ ਆਪਦੇ ਜਦੋਂ ਬਣਾਇਆ ਇਹਨਾਂ ਨੇ ਵੀ ਇਹਨਾਂ ਨੂੰ 10 ਮਹੀਨੇ ਆਉਣ ਨਾ ਦਿਓ ਬਾਹਰ, ਉਹ ਆ ਕੇ ਦੇਖ ਲੈਣ। ਆ ਹੁਣ ਤੁਸੀਂ ਦੇਖਿਆ ਹੋਣਾ, ਸਗਨੀ ਆ ਕੇ ਗਿਆ ਬਾਹਰ ਹੁਣ 11 ਦਿਨ, ਉਹਦੇ ਚਿਹਰੇ ਤੇ, ਉਹਦੇ ਛੋਟੇ ਬੱਚੇ ਤੇ, ਉਹਦਾ ਬੱਚਾ ਨਾਰੇ ਲਾਈ ਜਾਂਦਾ ਮੂਹਰੇ, ਆ ਆਉਂਦਾ ਮੇਰਾ ਪਾਪਾ, ਕਹਿੰਦਾ ਕਰ ਲੋ ਕੀ ਕਰਨਾ, ਐਡਾ ਕੁ ਬੱਚਾ, ਛੋਟਾ ਜਿਹਾ ਬੱਚਾ। ਤੇ ਉਹਦੇ ਚਿਹਰੇ ਤੇ ਕਦੇ ਕਿਸੇ ਨੇ ਦੇਖਿਆ ਮਾਂ ਮਰ ਗਈ ਹੋਵੇ? ਇੱਕ ਮਾਂ ਸਗਨੀ ਸਗਨੀ ਕਰਦੀ ਮਰ ਗਈ, ਪੁੱਤ ਮਾਂ ਦਾ ਮੂੰਹ ਦੇਖਣ ਨੂੰ ਤਰਸ ਗਿਆ। ਉਹਨੇ ਝੱਲ ਲਿਆ ਵੀ ਕੋਈ ਗੱਲ ਨਹੀਂ ਬਾਈ, ਜਾਬਰਾਂ ਨਾਲ ਮੱਥਾ ਲੱਗਿਆ ਹੋਇਆ, ਕੁਰਬਾਨੀਆਂ ਤਾਂ ਹੋਣਗੀਆਂ। ਉਹਨੇ ਕੁਰਬਾਨੀ ਕੀਤੀ ਹੈ ਤੇ ਆ ਹੁਣ ਵੀ ਉਹਦੇ ਹੱਸਦਾ ਖੇਡਦਾ ਗਿਆ, ਜੇਲ੍ਹ ਛੱਡ ਕੇ ਆਏ ਆ। ਤੇ ਜੇਲ੍ਹ ਛੱਡ ਕੇ ਐਤਵਾਰ ਨੂੰ ਉਹਨੂੰ ਜੇਲ੍ਹ 'ਚ ਲੈ ਲਿਆ। ਜਦੋਂ ਉਹਨਾਂ ਨੇ ਕਿਹਾ ਵੀ ਸਾਡੀ ਬਲਦੇਵ ਨਾਲ ਮੁਲਾਕਾਤ ਕਰਾਓ, ਕਹਿੰਦੇ ਅੱਜ ਐਤਵਾਰ ਹੈ। ਤੇ ਜਦੋਂ ਆਪਣੇ ਬੰਦਿਆਂ ਨੇ ਕਿਹਾ ਵੀ ਐਤਵਾਰ ਬੰਦਾ ਲੈਣ ਵੇਲੇ ਹੈ ਨਹੀਂ, ਦੇਖੋ ਗੱਲ ਦੋਗਲੀ ਨੀਤੀ ਕਿਵੇਂ ਕਰਦੇ ਆ, ਤੇ ਉਦੋਂ ਮੁਲਾਕਾਤ ਵੀ ਕਰਾਈ ਉਹਦੀ। ਜਾਣੀ ਐਂ ਕਰਕੇ ਭੁਲੇਖੇ 'ਚ ਕੋਈ ਨਹੀਂ, ਲੋਕਾਂ ਦਾ ਭੁਲੇਖਾ ਲੋਕ ਕੱਢਦੇ ਹੁੰਦੇ ਆ, ਲੋਕ ਕੱਢ ਦੇਣਗੇ ਆਉਣ ਵਾਲੇ ਦਿਨਾਂ ਦੇ ਵਿੱਚ। ਅਸੀਂ ਤਾਂ ਭੁਲੇਖਾ ਕੱਢਣ ਲੱਗੇ ਹੋਏ ਆ ਲੋਕਾਂ ਦਾ ਵੀ, ਇਹਨਾਂ ਦਾ ਸਰਕਾਰਾਂ ਦਾ ਲੋਕਾਂ ਨੇ ਕੱਢਣਾ। ਅਸੀਂ ਲੋਕਾਂ ਦਾ ਭੁਲੇਖਾ ਇਹ ਕੱਢਣ ਲੱਗੇ ਵੀ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਇਸ ਕਰਕੇ ਉਹ ਬਾਬੇ ਨੇ ਵੀ ਸਾਡੇ ਨੇ ਗੁਰਬਾਣੀ 'ਚ ਲਿਖਿਆ ਹੋਇਆ, ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਇਸ ਕਰਕੇ ਵੀ ਆਓ ਭਾਈ ਆਪਦਾ ਕਾਜ ਸਵਾਰਨ ਆਪ ਦਿਓ। ਅਸੀਂ ਤਾਂ ਇਹ ਰਾਹ ਪਾਇਆ ਵਾ ਤੇ ਇਹਨੂੰ ਹੋਰ ਪੱਕਾ ਕਰਨਾ ਚਾਹੁੰਦੇ ਹਾਂ।
ਜੀ, ਬਹੁਤ ਬਹੁਤ ਧੰਨਵਾਦ।
ਸਾਡੀ ਜ਼ਿੰਦਗੀ ਲੰਘ ਗਈ, ਕਾਂਗਰਸ ਦਾ ਰਾਜ ਵੀ ਆਇਆ, ਅਕਾਲੀਆਂ ਦਾ ਵੀ ਰਿਹਾ, ਉਹਨਾਂ ਨਾਲ ਸਮਝੌਤੇ ਹੁੰਦੇ ਸੀ।
ਮਿਹਰਬਾਨੀ।
ਉਹ 50% ਲਾਗੂ ਹੋ ਜਾਂਦਾ ਸੀ, ਕੋਈ 60% ਹੋ ਗਿਆ, ਕੋਈ 50 ਹੋ ਗਿਆ, 100% ਕਿਸੇ ਨੇ ਨਹੀਂ ਲਾਗੂ ਕੀਤਾ। ਇਹ ਇੱਕ ਵੀ ਨਹੀਂ ਗਿਣਿਆ ਸਕਦੇ ਸਮਝੌਤੇ ਇਹਨਾਂ ਨਾਲ ਵੀ ਹੋਏ ਆ ਵੀ ਕੋਈ ਸਮਝੌਤਾ ਕਰਕੇ 5% ਲਾਗੂ ਕੀਤਾ। ਆਹ ਕਣਕ ਸੜੀ ਇੱਥੋਂ ਦੀ ਆਪਣੇ ਰਾਇਕੇ ਕਲਾਂ ਦੀ, 50,000 ਦਾ ਸਾਡੇ ਨਾਲ ਸਮਝੌਤਾ ਕਰ ਲਿਆ ਵੀ ਆ ਐਮਪੀ ਦੀਆਂ ਚੋਣਾਂ ਲੰਘ ਜਾਣ ਦੇ, ਜਿੱਦੇ ਉਹ ਟੁੱਟ ਗਿਆ ਚੋਣ ਜਾਬਤਾ, ਉਹਦੇ ਅਗਲੇ ਦਿਨ ਦੇ ਦਿਆਂਗੇ ਪੈਸੇ। ਉਹ ਹਜੇ ਤੱਕ ਨਹੀਂ ਦਿੱਤੇ।
ਇਹ ਕਿਸੇ ਇੱਕ ਵੀ ਜ਼ਬਾਨ ਤੇ ਨਹੀਂ ਖੜਦੇ।
ਕਿਸੇ ਨੇ ਇੱਕ ਇੱਕ ਜਨ ਕੋਈ ਸਮਝੌਤਾ ਕਰਕੇ ਉਹ ਚਾਹੇ ਤਾਂ ਕਹਿਣ ਵੀ ਅਸੀਂ ਆ ਦੇਖੋ ਦੁੱਕੀ ਦਾ ਤਾਂ ਸਮਝੌਤਾ ਲਾਗੂ ਕਰਤਾ। ਜਾਂਦੀ ਮੇਰੇ ਹਿਸਾਬ ਨਾਲ ਉਹਨਾਂ ਸਾਰੀਆਂ ਸਰਕਾਰਾਂ ਨੂੰ ਮਾੜੀ ਹੈ, ਗਾਹਾਂ ਨੂੰ ਇਹ ਆ ਜਾਣ ਕੋਈ ਹੋਰ ਆ ਜਾਣ, ਇਦੋਂ ਮਾੜਾ ਅਮਲ ਹੋਊਗਾ ਲੋਕਾਂ ਦੇ ਸਾਹਮਣੇ।
ਜੀ,
ਜਿਹਨੂੰ ਮਰਜ਼ੀ ਲਿਆਓ।
ਇਹਦੇ 'ਚ ਵੀ DIG ਨੇ ਸਮਝੌਤਾ ਕਰਿਆ ਸੀ।
ਜੇ ਬਚਣਾ ਫਿਰ ਏਕਾ ਤੇ ਸੰਘਰਸ਼ ਹੈ।
ਇੱਕ ਜੀ,
DIG ਨੇ ਤੂੰ 7 ਮਹੀਨੇ ਪਹਿਲਾਂ ਸਮਝੌਤਾ ਕਰਿਆ ਸੀ। ਆਹੀ DIG Harjeet Singh ਬੈਠਾ ਵਿੱਚ, ਜਦੋਂ ਆਦਰਸ਼ ਸਕੂਲ ਚੌਕੇ ਦਾ ਮਾਮਲਾ ਨਿਬੇੜਿਆ, ਅਸੀਂ ਪਿੱਛੇ ਹਟੇ, ਕਹਿੰਦੇ ਵੀ ਦੋ ਨੂੰ ਛੱਡ ਕੇ ਬਾਕੀਆਂ ਦੀ ਜੁਆਇਨ ਕਰਾ ਦਿਓ ਸਾਰੇ, ਤੇ ਬੰਦੇ ਆ ਜਿਹੜੇ ਤੁਹਾਡੇ 10 ਦਿਨਾਂ ਦੇ ਅੰਦਰ ਲੈ ਆਵਾਂਗੇ ਬਾਹਰ। ਕਿੰਨੇ 10 ਦਿਨਾਂ ਕੇ? ਅੱਜ ਮੈਂ ਕਿਹਾ ਉਹ DIG ਸਾਹਿਬ ਨੂੰ ਵੀ ਤੁਹਾਡੀ ਪੁੱਗਦੀ ਨਹੀਂ ਕਿ ਤੁਸੀਂ ਪਾਵਰ ਨਹੀਂ ਵਰਤਦੇ। ਕੋਈ ਜਵਾਬ ਨਹੀਂ ਸੀ, ਹੱਸ ਕੇ ਟਾਲਣਾ ਪਿਆ ਉਹਨੂੰ। ਜਾਣੀ ਕਿਸੇ ਗੱਲ ਤੇ ਨਹੀਂ ਉਤਰਦੇ ਇਹ।
ਜੀ।